ਸ਼ਰਾਬ ਦੇ ਤਸਕਰ ਤਸਕਰੀ ਦਿੱਲੀ ਵਾਕਵਾਖ ਜੁਗਾੜ ਤਾਂ ਲਗਾ ਹੀ ਰਹਿੰਦੇ ਨੇ ਤੇ ਅਜੇ ਹ ਇੱਕ ਜੁਗਾੜ ਨਸ਼ਾ ਤਸਕਰਾਂ ਦੇ ਵੱਲੋਂ ਲਾਇਆ ਗਿਆ ਜ ਜਿਨ੍ਹਾਂ ਨੇ ਔਇਲ ਟੈਂਕਰ ਦੇ ਵਿੱਚ ਤੈਖਾਨਾ ਬਣਾ ਕੇ ਸ਼ਰਾਬ ਦੀਆਂ ਪੇਟੀਆਂ ਲੁਕਾਈਆਂ ਹੋਈਆਂ ਸਨ ਪੁਲਿਸ ਨੇ ਨਾਨੂ ਕਾਬੂ ਕਰ ਲਿਆ ਦੱਸ ਦੇ ਕਿ ਪੁਲਿਸ ਨੇ ਇਸ ਕੈਂਟਰ ਦੇ ਵਿੱਚੋਂ 41 ਪੇਟੀਆਂ ਸ਼ਰਾਬ ਦੀਆਂ ਬਰਾਮਦ ਕੀਤੀਆਂ ਜੋ ਕਿ ਚੰਡੀਗੜ੍ਹ ਵੇਚਣ ਦੇ ਲਈ ਆਏ ਸਨ ਦੱਸਿਆ ਜਾ ਰਿਹਾ ਹੈ ਕਿ ਹਿਮਾਚਲ ਪ੍ਰਦੇਸ਼ ਦੇ ਨੰਬਰ ਲੱਗੇ ਇਸ ਔਇਲ ਟੈਂਕਰ ਨੂੰ ਹੁਸ਼ਿਆਰਪੁਰ ਦਾ ਰਹਿਣ ਵਾਲਾ ਇੱਕ ਡਰਾਈਵਰ ਚਲਾ ਰਿਹਾ ਸੀ ਪਰ ਇਸ ਟੈਂਕਰ ਨੂੰ ਸ਼ਰਾਬ ਤਸਕਰੀ ਦੇ ਲਈ ਵਰਤਿਆ ਜਾ ਰਿਹਾ ਸੀ ਤੇ ਤੇਲ ਸਪਲਾਈ ਲਈ ਨਹੀਂ ਬਲਕਿ ਇਸ ਦੇ ਵਿੱਚ ਸ਼ਰਾਬ ਦੀ ਤਸਕਰੀ ਹੁੰਦੀ ਸੀ ਇਸ ਟੈਂਕਰ ਦੇ ਮਾਲਕ ਦੇ ਕੋਲੋਂ ਵੀ ਹੁਣ ਪਹੁੰਚ ਗਿਸ਼ ਕੀਤੀ ਜਾਵੇਗੀ ਮਾਨ ਜੋਗਸ ਸਿੰਘ ਸਾਹਿਬ ਗੁਰਦਾਸਪੁਰ ਜਿਹੜੇ ਦੇ ਨਜੇ ਦਸਾਂ ਨਿਰਦੇਸ਼ ਦੇ ਗਏ ਜਿਹੜੇ ਭੜੇ ਪਰੇਸ਼ਾਨੀ ਚੈਕਿੰਗ ਸੰਬੰਧੀ ਅਤੇ ਨਸ਼ਾ ਰੋਗथाम ਸੰਬੰਧ ਨੂੰ ਹਮਚਾਲਾ ਲਈ ਸੀ ਇਸ ਤਰ੍ਹਾਂ ਸਾਡੇ ਪੁਲਿਸ ਨੂੰ ਇੱਕ ਮੁਕਵੜੀ ਮਿਲੀ ਕਿ ਇੱਕ ਟੈਂਕਰ ਵਿੱਚ ਤੇਲ ਵਾਲੇ ਟੈਂਕ ਵਿੱਚ ਸ਼ਰਾਬ ਦੀਆਂ ਪੇਟੀਆਂ ਲਿਆ ਕੇ ਨਵੇਂ ਤਰੀਕੇ ਨਾਲ ਤਸਕਰੀ ਕੀਤੀ ਜਾ ਰਹੀ ਹੈ ਜਿਸ ਵੇਲੇ ਸੁਵੰਦਲੀ ਅਸਤੋ ਸਾਡੇ ਸੜਕ ਤੇ ਸਪੈਸ਼ਲ ਫੋਰਸ ਦੇ ਇਨਸਪੈਕਟਰ ਜਸਵੀਰ ਸਿੰਘ ਗੁਰਾਉਨ ਨਾਕਾ ਬਬਰੀ ਪਾਸ ਤੇ ਲਾਇਆ ਸੀ ਤੇ ਇੱਕ ਕੈਂਟਰ ਨੂੰ ਰੋਕ ਕੇ ਚੈੱਕ ਕੀਤਾ ਉਸ ਵਿੱਚੋਂ 41 ਪਿੱਟੀਆਂ ਸ਼ਰਾਬ ਮਿਕਟਾਵ ਬਰਾਮਦ ਹੋਈ ਜਿਸ ਤੇ ਥਾਣਾ ਸਤਲਜ ਅਫਾਇਰ ਰਿਪੋਰਟ ਕਰ ਦਿੱਤੀ ਦੋ ਚੀਨੋ ਟਰੱਕ ਡਰਾਈਵਰ ਨੂੰ ਕਬਜ਼ਾ ਕਰ ਲਿਆ ਕਿਹਨੇ ਕੀ ਪਛਾਣ ਹੋਈ ਹੈ ਅਜੇ ਇਨਵੈਸਟੀਗੇਸ਼ਨਲ ਪਾਰਟ ਹੈ ਅਜੇ ਕੋਸ਼ਿਸ਼ ਕਰ ਰਹੇ ਹਾਂ ਕਿ ਬੈਕਵਰਡ ਤੇ ਫਾਰਵਰਡ ਦਾ ਲੇਖਾ ਇੰਝ ਜਦੋਂ ਪਤਾ ਕਰਾਂਗੇ ਕਿ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਲੈ ਗਿਆ ਤਰੀਕਾ ਕੀ ਬਣਾਇਆ ਸੀ ਇਹਨੇ ਅਮਰੀਕਾ ਜਦੋਂ ਤੇਰੋਣਾ ਟੈਂਕਰ ਹੁੰਦਾ ਉਹਦੇ ਵਿੱਚ ਖਾਣੇ ਬਣਾਉਂਦੇ ਸੀ ਉਹਦੇ ਵਿੱਚ ਬੇਟੀਆ ਰੱਖੀ ਹੋਈ ਸੀ ਚੰਡੀਗੜ੍ਹ ਤੋਂ ਲੈ ਜਰਾ ਇਹ ਚੰਡੀਗੜ੍ਹ ਮਾਰਤਾ ਸਰਦ ਚੰਡੀਗੜ੍ਹ ਤੋਂ ਆਇਆ ਕਿਹੜਾ ਪਤਾ ਫੜਿਆ ਕਿ ਕਿਸ਼ਾਂਤ ਤੁਸੀਂ ਹੋਏ ਕਿੱਥੋਂ ਦੇ ਰਹੇ ਹੋ ਇਹ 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 ਕਦਾ ਨਾ ਹੈ ਕੰਜੇ ਤੇ ਬਲਵਿੰਦਰ ਸਿੰਘ ਸਨ ਉਹ ਜਸਵਿੰਦਰ ਸਿੰਘ ਹੁਸ਼ਿਆਰ ਕੋਲ ਆ ਰਹੇ ਨੇ ਮਗਰ ਸਪਲਾਈ ਕਿੱਥੇ ਕਿੱਥੇ ਕਰਦੇ ਆ ਇਹ ਜੇ ਇਹਦੇ ਕੋਲ ਪੁੱਛਗਿੱਛ ਕਰਨੀ ਹੈ ਵੀ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਨੇ ਸਪਲਾਈ ਕਰਦਾ ਕਿਹੜਾ ਟੈਂਕਰ ਸੀ ਇਹਦਾ ਆਪਣਾ ਸੀ ਜਾਂ ਕਿਰਾਏ ਤੇ ਟੈਂਕਰ ਕਿਰਾਏ ਤੇ ਸੀ ਇਹ ਡਰਾਈਵਰ ਜਿਹੜਾ ਟੈਂਕਰ ਸਪੈਸ਼ਲ ਇਹਦੇ ਵਾਸਤੇ ਬਣਾ ਕੇ ਆਇਆ ਉਸੇ ਵਾਸਤੇ ਸਪੈਸ਼ਲ ਉਸੇ ਵਾਸਤੇ ਬਣਾਇਆ ਉਹ ਤੇ ਖਾਣੇ ਬਣਾਏ ਹੋਏ ਤੇ ਕਿਹਨੂੰ ਪਤਾ ਨਹੀਂ ਅੱਜ ਵੀ ਤੇਲ ਲੈ ਕੇ ਜਾ ਰਹੇ ਸਸਾ ਜਿਹੜਾ ਟੈਂਕਰ ਸੀ ਇਹ ਇੱਕ ਵਾਰ ਪੁੱਛਗਿੱਛ ਪਰਤਾਲ ਕਰਨ ਸਾਰੇ ਜੋ ਇਨਵੈਸਟੀਗੇਸ਼ਨ ਵਿੱਚ ਜੋ ਦੋਸ਼ੀ ਪਾ ਜਾਈਏ ਸਾਰੇ ਨੂੰ ਗ੍ਰਸਟ ਕੀਤਾ ਜਾਵੇ ਤੇਲ ਸਪਲਾਈ ਕਰਦਾ ਵੀ ਆਈ ਸੀ ਜਸ ਇਸੇ ਵਾਸਤੇ ਬਣਾਇਆ ਨਹੀਂ ਸਰ ਐਸੇ ਕੰਮ ਵਾਸਤੇ ਬਣਾਇਆ ਖਾਣ ਪੂਰਾ ਟੈਕਲਰ ਦੇ ਵਿੱਚ ਪਾਰਟਨਰਸ਼ਿਪ ਦਿੱਤੀ ਹੋਈ ਹੈ ਕਿਉਂਕਿ ਅਜਾ ਹੁਣ ਅਸੀਂ ਥੋੜੀ ਜਿਹੀ ਪਹਿਲਾਂ ਫੜਿਆ ਸਾਰਾ ਇਹ ਪੂਰਾ ਵੈਰੀਫਾਈ ਕਰਾਂਗੇ ਤੇ ਇਸ ਵਾਰ ਫਿਰ ਤੁਹਾਨੂੰ ਸੂਚਿਤ ਕਰਾਂਗੇ